ਤਾਂ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਅੱਜ ਇੱਕ ਵਾਰ ਫੇਰ ਜਥਾ ਜਿਹੜਾ ਦਿੱਲੀ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰੇਗਾ। ਤੁਸੀਂ ਦੇਖੋਗੇ ਕਿ ਇੱਕ ਕਤਾਰ ਬਣਾ ਕੇ ਉਹਨਾਂ ਦੇ ਪਿੱਛੇ ਇਹ ਜਥੇ ਦੇ ਵਿੱਚ ਸ਼ਾਮਲ ਜਿਹੜੇ ਕਿਸਾਨ ਨੇ ਅੱਗੇ ਵਧ ਰਹੇ ਨੇ। ਗੱਲਬਾਤ ਜ਼ਰੂਰ ਕਰਾਂਗੇ। ਬਾਬਾ ਜੀ, ਕਿਸ ਤਰੀਕੇ ਦਾ ਜਿਹੜਾ, ਕਿਉਂਕਿ ਹੁਣ ਤੀਜਾ ਵਾਰ ਜਿਹੜਾ ਅੱਜ ਕੋਸ਼ਿਸ਼ ਕੀਤੀ ਜਾ ਰਹੀ ਹੈ ਦੁਬਾਰਾ ਦਿੱਲੀ ਵੱਲ ਨੂੰ ਵਧਣ ਦੀ?
ਇਹ ਮਰਜੀਵਨਾਂ ਦਾ ਜਥਾ ਹੈ ਇੱਕ ਸੌ ਇੱਕ ਦਾ ਤੇ ਅੱਜ ਜਿਹੜਾ ਦਿੱਲੀ ਕੂਚ ਕਰਨ ਵਾਸਤੇ ਜਿਹੜਾ ਜਾ ਰਿਹਾ ਤੇ ਅੱਗੇ ਜਿਹੜਾ ਜਾ ਕੇ ਪਤਾ ਲੱਗੂਗਾ ਵੀ ਕੀ ਕੁਝ ਹੋ ਰਿਹਾ, ਕੀ ਹੈ ਕੀ ਨਹੀਂ।
ਜੀ, ਅੱਛਾ, ਤੁਹਾਨੂੰ ਆਪਣੀ ਜ਼ਿੰਦਗੀ ਦਾ ਕਾਫੀ ਤਜਰਬਾ ਹੋਊ, ਪਹਿਲਾਂ ਵੀ ਤੁਸੀਂ ਸੰਘਰਸ਼ ਦੇ ਵਿੱਚ ਹਿੱਸਾ ਲਿਆ ਹੋਊ। ਜਿਹੜੀ ਮਨਸ਼ਾ ਸਰਕਾਰ ਦੀ ਲੱਗ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਜਥੇ ਬਣਾ ਕੇ ਪ੍ਰੈਸ਼ਰ ਜਿਹੜਾ ਬਣਾਇਆ ਜਾ ਸਕਦਾ ਜਾਂ ਆਉਣ ਵਾਲੇ ਦਿਨਾਂ 'ਚ ਕਾਮਯਾਬ ਹੋਣਗੇ ਕਿਸਾਨ?
ਨਹੀਂ, ਇਹ ਪ੍ਰੈਸ਼ਰ ਦਾ ਸਵਾਲ ਨਹੀਂ ਹੈ।
ਹੂੰ
ਇਹ ਅਸੀਂ ਇਸ ਕਰਕੇ ਜਾ ਰਹੇ ਹਾਂ ਵੀ ਸਰਕਾਰ ਕਹਿ ਰਹੀ ਸੀਗੀ, ਨਾ ਅਦਾਲਤਾਂ ਵੀ ਕਹਿ ਰਹੀਆਂ ਸੀ ਵੀ ਭਾਈ ਜਿਹੜਾ ਮਰਜ਼ੀ ਹੈ ਪੈਦਲ ਜਾਵੇ, ਟਰੈਕਟਰ ਨਾ ਲੈ ਕੇ ਜਾਵੇ।
ਜੀ
ਇਸ ਕਰਕੇ ਉਹ ਜਿਹੜਾ ਸੱਚਾਈ ਨਹੀਂ ਬੋਲ ਰਹੇ ਤੇ ਉਹ ਦਿਖਾਉਣ ਵਾਸਤੇ ਅਸੀਂ ਜਾ ਰਹੇ ਹਾਂ ਵੀ ਭਾਈ ਜਿਹੜਾ ਇਹ ਕਹਿ ਰਹੇ ਆ ਉਹ ਜਿਹੜਾ ਕਰ ਨਹੀਂ ਰਹੇ, ਉਹਨਾਂ ਦਾ ਜਿਹੜਾ ਝੂਠ ਆ ਉਹ ਸਾਹਮਣੇ ਲਿਆਉਣ ਵਾਸਤੇ ਜਿਹੜਾ ਜਾ ਰਹੇ ਹਾਂ।
ਠੀਕ ਹੈ। ਸੋ ਤੁਸੀਂ ਦੇਖਿਆ ਕਿ ਬਜ਼ੁਰਗ ਨੇ ਜਿਹੜੇ ਜਥੇ ਦੇ ਵਿੱਚ ਸ਼ਾਮਲ ਨੇ। ਤਸਵੀਰਾਂ ਤੁਹਾਨੂੰ ਦਿਖਾਉਣੀਆਂ ਚਾਹਾਂਗੇ ਪੂਰੇ ਜਥੇ ਦੀਆਂ, ਕਿਉਂਕਿ ਇਹ ਮਰਜੀਵੜਿਆਂ ਦਾ ਜਥਾ, ਮਰਜੀਵੜੇ ਉਹ ਸ਼ਬਦ ਆ ਜਾਂਦਾ ਹੈ ਕਿ ਜਦੋਂ ਕਿਸੇ ਨੂੰ ਆਪਣੀ ਜਾਨ ਦੀ ਪਰਵਾਹ ਨਾ ਹੋਵੇ ਤੇ ਦਾ ਜਾਨ ਦਾਅ ਤੇ ਲਾ ਕੇ ਉਸ ਤੋਂ ਬਾਅਦ ਜਿਹੜੇ ਅੱਗੇ ਵਧ ਰਹੇ ਨੇ। ਤਾਂ ਤੁਸੀਂ ਦੇਖੋਗੇ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਨੇ ਅਤੇ ਲਗਾਤਾਰ ਆ ਹਰਿਆਣੇ ਵਾਲੇ ਪਾਸੇ ਦਿੱਲੀ ਵੱਲ ਨੂੰ ਵਧਣ ਦੀ ਕੋਸ਼ਿਸ਼ ਹੈ ਜਿਹੜੀ ਇਹ ਜਥੇ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਠੀਕ ਬਾਰਾਂ ਵਜੇ ਦਾ ਸਮਾਂ ਸੀ ਕਿ ਜਿਹੜਾ ਅੱਜ ਜਥਾ ਅੱਗੇ ਨੂੰ ਰਵਾਨਾ ਹੋਵੇਗਾ ਅਤੇ ਉਸੇ ਤਰੀਕੇ ਦੇ ਨਾਲ ਇਹ ਜਥਾ ਜਿਹੜਾ ਠੀਕ ਬਾਰਾਂ ਵਜੇ ਅੱਗੇ ਰਵਾਨਾ ਹੋ ਚੁੱਕਿਆ। ਤਾਂ ਹੁਣ ਅੱਗੇ ਵਧਣ ਦੀ ਕੋਸ਼ਿਸ਼ ਹੈ ਜਿਹੜੀ ਇਹ ਬਜ਼ੁਰਗ ਕਰ ਰਹੇ ਨੇ, ਇਹ ਜਥਾ ਕਰ ਰਿਹਾ, ਕਿਉਂਕਿ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਨੇ। ਪਰ ਸਾਹਮਣੇ ਵਾਲੇ ਪਾਸੇ ਤੁਸੀਂ ਦੇਖੋਗੇ ਕਿ ਡਰੋਨ ਤੁਹਾਨੂੰ ਦਿਖਾ ਦਿੰਨੇ ਆ, ਕਿਉਂਕਿ ਡਰੋਨ ਜਿਹੜਾ ਡਰੋਨ ਜਿਹੜਾ ਚਲਾਇਆ ਗਿਆ ਪ੍ਰਸ਼ਾਸਨ ਦੇ ਵੱਲੋਂ, ਨਜ਼ਰ ਰੱਖੀ ਜਾ ਰਹੀ ਹੈ ਡਰੋਨ ਦੇ ਜ਼ਰੀਏ ਵੀ, ਕਿਉਂਕਿ ਇਸ ਤੋਂ ਪਹਿਲਾਂ ਵੀ ਫਰਵਰੀ ਮਹੀਨੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਡਰੋਨ ਬਹੁਤ ਇੱਥੇ ਡਰੋਨ ਦੇ ਜ਼ਰੀਏ ਅਥਰੂ ਗੈਸ ਦੇ ਗੋਲੇ ਦਾਗੇ ਗਏ। ਤਾਂ ਤੁਸੀਂ ਦੇਖੋਗੇ ਸਾਹਮਣੇ ਡਰੋਨ ਜਿਹੜਾ ਇਸਤੇਮਾਲ ਕੀਤਾ ਗਿਆ, ਡਰੋਨ ਦੇ ਨਾਲ ਹੁਣ ਨਜ਼ਰ ਬਣਾਈ ਹੋਈ ਆ ਪ੍ਰਸ਼ਾਸਨ ਨੇ ਕਿ ਕਿਸ ਤਰੀਕੇ ਦਾ ਇਕੱਠ ਹੈ ਜਿਹੜਾ ਮੋਰਚੇ ਦੇ ਵਿੱਚ, ਕਿਸ ਤਰੀਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਮੋਰਚੇ ਦੇ ਵਿੱਚ। ਤਾਂ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ।